ਬਾਪੂ, ਮੈਂ ਮਾਂ ਨੂੰ ਕਦੇ ਹੱਸਦਾ ਨਹੀਂ ਦੇਖਿਆ, ਹੁਣ ਤੂੰ ਜ਼ਿਆਦਾ ਨਾ ਰੋਅਬ ਮਾਰਿਆ ਕਰ। ਸਰਪੰਚ ਦਾ ਮੁੰਡਾ ਜੀਤਾ ਆਪਣੀ ਮਾਂ ਨੂੰ ਉਦਾਸ ਦੇਖ ਕੇ ਆਪਣੇ ਬਾਪੂ ਨੂੰ ਕਹਿ ਰਿਹਾ ਸੀ ਕਿ ਅਚਾਨਕ ਪਿੰਡ ਦਾ ਚੌਕੀਦਾਰ ਭੱਜਾ-ਭੱਜਾ ਆਇਆ ਤੇ ਕਹਿਣ ਲੱਗਾ, ਸਰਪੰਚ ਸਾਹਬ, ਪਿੰਡ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਚਾਰ ਸਰਕਾਰੀ ਗੱਡੀਆਂ ਤੇ ਅਫ਼ਸਰਾਂ ਨਾਲ ਦਲੀਪ ਕੌਰ ਆਈ ਏ। ਦਲੀਪੋ? ਇਹ ਔਂਤਰੀ ਹੁਣ ਕੀ ਲੈਣ ਆਈ ਏ? ਮੰਜੇ ਤੇ ਬੈਠੀ ਸਰਪੰਚ ਦੀ ਮਾਂ ਬੋਲੀ। ਜ਼ਰੂਰ ਹਿੱਸਾ ਲੈਣ ਆਈ ਹੋਣੀ ਏ, ਪਰ ਇੰਨੇ ਸਾਲਾਂ ਬਾਅਦ? ਕੋਈ ਨਾ ਬੇਬੇ, ਮੈਂ ਜਾ ਕੇ ਵੇਖਦਾਂ, ਸਰਪੰਚ ਬੋਲਿਆ। ਨੀ ਮੇਰੇ ਤੋਂ ਤਾਂ ਉੱਠ ਨਹੀਂ ਹੁੰਦਾ, ਤੂੰ ਈ ਚਲੀ ਜਾ ਮਗਰ ਖਸਮ ਦੇ, ਤੇਰੀ ਸੌਕਣ ਆਈ ਏ। ਸਰਪੰਚ ਦੀ ਮਾਂ ਨੇ ਆਪਣੀ ਨੂੰਹ ਨੂੰ ਝਿੜਕ ਕੇ ਕਿਹਾ। ਸੱਸ ਦੀ ਗੱਲ ਮੰਨ ਡਰਦੀ-ਡਰਦੀ ਉਹ ਚਲੀ ਗਈ। ਇੱਧਰ ਜੀਤਾ ਦਾਦੀ ਨੂੰ ਪੁੱਛਣ ਲੱਗ ਪਿਆ, ਬੇਬੇ, ਇਹ ਦਲੀਪੋ ਕੌਣ ਆ ਤੇ ਉਹ ਸਾਡੇ ਘਰ 'ਚੋਂ ਹਿੱਸਾ ਕਿਉਂ ਲਊ? ਤੁਸੀਂ ਤਾਂ ਕਹਿੰਦੇ ਸੀ ਸਭ ਕੁਝ ਮੇਰਾ ਇਕੱਲੇ ਦਾ ਹੀ ਏ। ਵੇ ਪੁੱਤ, ਕੀ ਦੱਸਾਂ, ਤੇਰੀ ਮਾਂ ਤੋਂ ਪਹਿਲਾਂ ਇਹੀ ਵਿਆਹੀ ਸੀ ਤੇਰੇ ਪਿਓ ਨੂੰ, ਪਰ ਜਦੋਂ ਜਵਾਕ ਹੋਣ ਆਲਾ ਹੋਇਆ ਤਾਂ ਉਹ ਵੀ ਸਿਰੇ ਨਾ ਲੱਗਾ। ਡਾਕਟਰ ਕਹਿੰਦੇ ਹੋਰ ਜਵਾਕ ਨਹੀਂ ਹੋਣਾ। ਫਿਰ ਤੇਰੇ ਪਿਓ ਦਾ ਦੂਜਾ ਵਿਆਹ ਕੀਤਾ, ਉਸ ਨੂੰ ਕਿਹੜਾ ਘਰੋਂ ਕੱਢਿਆ ਸੀ, ਆਪੇ ਈ ਚਲੀ ਗਈ ਸੀ। ਇੱਧਰ ਸਰਪੰਚ ਨੇ ਆਉਂਦੇ ਹੀ ਕਿਹਾ, ਸਤਿ ਸ੍ਰੀ ਅਕਾਲ ਜੀ ਸਭਨਾਂ ਨੂੰ। ਦਲੀਪੋ ਨਾਲ ਸਰਕਾਰੀ ਬੀਬੀਆਂ ਨੇ ਕਿਹਾ, ਇਹ ਸਭ ਕੀ ਚੱਕਰ ਹੈ? ਮੈਂ ਦੱਸਦੀ ਹਾਂ ਸਰਪੰਚ ਜੀ। ਦਲੀਪੋ ਦੀ ਆਵਾਜ਼ ਸੁਣ ਕੇ ਸਰਪੰਚ ਚੁੱਪ ਕਰ ਗਿਆ। ਅੱਜ ਮੇਰੀ ਧੀ ਦੀ ਬਰਸੀ ਸੀ। ਅੱਜ ਮੈਂ ਆਪਣੀਆਂ ਧੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਕੁਝ ਸਵਾਲਾਂ ਦੇ ਜਵਾਬ ਦੇਣ ਤੇ ਆਪਣੇ ਅੰਦਰ ਦਾ ਦਰਦ ਕੱਢਣ ਲਈ ਆਈ ਹਾਂ। ਤੇਰੀਆਂ ਧੀਆਂ? ਤੇ ਦਲੀਪੋ ਫਿਰ ਡਾਕਟਰ ਦੀ ਗੱਲ ਝੂਠੀ ਸੀ? ਸਰਪੰਚ ਬੋਲਿਆ। ਨਹੀਂ, ਦਲੀਪੋ ਬੋਲੀ। ਸੁਣੋ ਪਿੰਡ ਵਾਲਿਓ, ਅੱਜ ਤੁਹਾਨੂੰ ਵੀ ਆਪਣੇ ਸਰਪੰਚ ਦਾ ਚਿਹਰਾ ਸਾਫ਼ ਨਜ਼ਰੀਂ ਆਵੇਗਾ। ਮੇਰੀ ਕੁੱਖ 'ਚ 4 ਕੁ ਮਹੀਨੇ ਦੀ ਧੀ ਸੀ ਜਦੋਂ ਡਾਕਟਰਾਂ ਦੇ ਦੱਸਣ ਤੇ ਮੇਰੀ ਕੁੱਖ 'ਚ ਹੀ ਉਸ ਧੀ ਦੀ ਕਬਰ ਬਣਾ ਦਿੱਤੀ ਗਈ ਤੇ ਅੱਗੋਂ ਉਹ ਬੰਜਰ ਹੋ ਗਈ ਤੇ ਫਿਰ ਤੁਹਾਡੇ ਸਰਪੰਚ ਨੇ 3 ਮਹੀਨੇ ਬਾਅਦ ਹੀ ਦੂਜਾ ਵਿਆਹ ਕਰਵਾ ਲਿਆ। ਉਸ ਦਿਨ ਮੈਂ ਘਰ 'ਚੋਂ ਪੈਰ ਕੱਢ ਲਿਆ ਤੇ ਆਪਣੀ ਮਾਂ ਕੋਲ ਰਹਿਣ ਲੱਗੀ, ਪਰ 9 ਮਹੀਨੇ ਬਾਅਦ ਜਦੋਂ ਉਸ ਤਰੀਕ ਨੂੰ ਸਵੇਰੇ ਇਸ ਪਿੰਡ ਦੇ ਗੁਰੂ ਘਰ ਆਪਣੀ ਵਿਛੜੀ ਧੀ ਦੀ ਬਰਸੀ ਤੇ ਅਰਦਾਸ ਕਰਾਉਣ ਆਈ ਤਾਂ ਇੱਕ ਬੀਬੀ ਨੇ ਦੱਸਿਆ ਕਿ ਤੁਹਾਡੇ ਸਰਪੰਚ ਦੇ ਘਰ ਕੁੜੀ ਹੋ ਕੇ ਮਰ ਗਈ। ਮੈਂ ਜਾਣਦੀ ਸਾਂ, ਮੇਰੀ ਕੁੱਖ ਬਾਂਝ ਹੋਣ ਤੋਂ ਡਰੇ ਹੋਣ ਕਰਕੇ ਕੁੱਖ 'ਚ ਨਹੀਂ ਮਾਰੀ, ਪਰ ਧੀ ਰੱਖੀ ਵੀ ਨਹੀਂ ਹੋਣੀ। ਇਹ ਤਾਂ ਕੁਦਰਤ ਮੇਰੇ ਤੇ ਮਿਹਰਬਾਨ ਹੋਈ ਜਾਂ ਸ਼ਾਇਦ ਅਰਦਾਸ ਦਾ ਅਸਰ ਸੀ ਕਿ ਉਸੇ ਦਿਨ ਵਾਪਸੀ ਤੇ ਪਿੰਡ ਤੋਂ ਬਾਹਰ ਨਿਕਲਦੇ ਹੀ ਸੂਏ ਕੋਲ ਇੱਕਦਮ ਇੱਕ ਨਿੱਕੀ ਜਿੰਦ ਦੀ ਝਾੜੀਆਂ 'ਚੋਂ ਆਵਾਜ਼ ਸੁਣੀ, ਦਿਲ ਨੂੰ ਹੌਲ ਜਿਹਾ ਪਿਆ।
ਅੱਗੇ ਹੋ ਕੇ ਦੇਖਿਆ ਤਾਂ ਕੋਈ ਨਵਜੰਮੀ ਧੀ ਜ਼ਿੰਦਗੀ ਦੀ ਜੰਗ ਲੜ ਰਹੀ ਸੀ। ਮੈਂ ਚੁੱਕ ਕੇ ਗਲ ਨਾਲ ਲਾਈ ਤਾਂ ਚੁੱਪ ਕਰ ਗਈ। ਇਸ ਤਰ੍ਹਾਂ ਹੀ ਰੱਬ ਨੇ ਮੈਨੂੰ ਮਾਪਿਆਂ ਦੀਆਂ ਠੁਕਰਾਈਆਂ ਤਿੰਨ ਹੋਰ ਧੀਆਂ ਦੀ ਮਾਂ ਬਣਾ ਦਿੱਤਾ। ਅੱਜ ਸੁੱਖ ਨਾਲ ਚਾਰ ਜਵਾਨ ਤੇ ਕਾਮਯਾਬ ਧੀਆਂ ਦੀ ਮਾਂ ਹੋਣ ਦੇ ਮਾਣ ਨਾਲ ਜੀ ਰਹੀ ਹਾਂ। ਚਾਰੇ ਧੀਆਂ ਨਿਆਮਤ, ਹਸਰਤ, ਅਮਾਨਤ ਤੇ ਕੁਦਰਤ ਦੀਆਂ ਅੱਖਾਂ ਭਰ ਗਈਆਂ। ਉਹਨਾਂ ਮਾਂ ਨੂੰ ਜੱਫੀ ਪਾ ਲਈ ਤੇ ਮਾਂ ਫਿਰ ਹੰਝੂ ਪੂੰਝਦੀ ਹੋਈ ਬੋਲੀ, ਇਹ ਧੀਆਂ ਮੈਨੂੰ ਆਪਣੇ ਇਸੇ ਪਿੰਡ 'ਚੋਂ ਮਿਲੀਆਂ ਸਨ। ਇਸ ਲਈ ਇਹਨਾਂ ਦੇ ਮਾਪੇ ਵੀ ਇਸ ਪਿੰਡ ਜਾਂ ਨੇੜੇ ਦੇ ਪਿੰਡਾਂ ਤੋਂ ਹੀ ਹਨ। ਇਸ ਲਈ ਇਸ ਪਿੰਡ ਆਈ ਹਾਂ। ਜਦੋਂ ਧੀਆਂ ਨੇ ਆਪਣੇ ਬਾਪੂ ਦਾ ਨਾਂ ਪੁੱਛਿਆ ਤਾਂ ਮੈਨੂੰ ਕੋਈ ਜਵਾਬ ਨਹੀਂ ਸੁੱਝਿਆ ਤੇ ਅੱਜ ਇਹਨਾਂ ਦੇ ਮਾਪੇ ਲੱਭਣ ਹੀ ਆਈ ਹਾਂ। ਇਹ ਸੁਣ ਕੇ ਸਰਪੰਚ ਦੀ ਘਰਵਾਲੀ ਦੀਆਂ ਭੁੱਬਾਂ ਨਿਕਲ ਗਈਆਂ। ਉਹ ਬੋਲੀ, ਮੈਂ ਵੀ ਚਾਰ ਧੀਆਂ ਦੀ ਮਾਂ ਬਣੀ ਸਾਂ, ਪਰ ਜੰਮਦੀਆਂ ਹੀ ਖੋਹ ਲਈਆਂ ਗਈਆਂ ਤੇ ਉਹਨਾਂ ਦਾ ਕੀ ਬਣਿਆ, ਇਹ ਸੋਚ-ਸੋਚ ਅੱਜ ਵੀ ਕਲੇਜੇ 'ਚ ਰੁੱਗ ਭਰਦੀ ਆ। ਇੱਕ ਪੁੱਤ ਦੀ ਮਾਂ ਬਣੀ, ਪਰ ਫਿਰ ਵੀ ਕਦੇ ਖੁਸ਼ ਨਹੀਂ ਰਹਿ ਸਕੀ। ਆਪਣੀ ਮਾਂ ਦੀ ਇਹ ਗੱਲ ਜੀਤੇ ਨੇ ਵੀ ਸੁਣ ਲਈ ਸੀ, ਜੋ ਉਹਨਾਂ ਦੇ ਪਿੱਛੇ ਹੀ ਪਤਾ ਨਹੀਂ ਕਦੋਂ ਆ ਗਿਆ ਸੀ। ਉਸ ਨੇ ਜਦ ਆਪਣੇ ਬਾਪੂ ਵੱਲ ਵੇਖਿਆ ਤਾਂ ਉਹ ਨਜ਼ਰਾਂ ਨਾ ਮਿਲਾ ਸਕਿਆ। ਸਰਪੰਚ ਦੀਆਂ ਅੱਖਾਂ ਪਛਤਾਵੇ ਨਾਲ ਭਰ ਗਈਆਂ। ਆਪਣੀ ਦੂਜੀ ਪਤਨੀ ਤੇ ਦਲੀਪੋ ਅੱਗੇ ਹੱਥ ਜੋੜ ਖੜ੍ਹੇ ਤੋਂ ਬੱਸ ਇੰਨਾ ਈ ਕਹਿ ਹੋਇਆ, ਦਲੀਪੋ, ਇਹ ਧੀਆਂ ਤੈਨੂੰ ਕਿੱਥੋਂ ਮਿਲੀਆਂ ਸਨ? ਇੱਕ ਵੇਰਾਂ ਦੱਸ ਦੇ, ਮੈਂ ਵੀ ਚਾਰ ਧੀਆਂ ਇਹਨੀਂ ਹੱਥੀਂ ਸੁੱਟੀਆਂ ਨੇ। ਚਾਰੇ ਪਾਸੇ ਖਾਮੋਸ਼ੀ ਛਾ ਗਈ ਤੇ ਦਲੀਪ ਕੌਰ ਨੇ ਦੱਸਣਾ ਸ਼ੁਰੂ ਕੀਤਾ, ਮੈਂ ਅੱਜ ਚਾਰ ਧੀਆਂ ਦੀ ਮਾਂ ਹਾਂ, ਪਰ ਇਹਨਾਂ 'ਚੋਂ ਕੋਈ ਵੀ ਮੈਂ ਆਪਣੇ ਕੁੱਖ ਤੋਂ ਨਹੀਂ ਜੰਮੀ, ਪਰ ਸਾਰੀਆਂ ਨੂੰ ਚੰਗਾ ਪੜ੍ਹਾਇਆ ਲਿਖਾਇਆ। ਇੱਕ ਔਰਤ ਨੇ ਪੁੱਛਿਆ, ਭੈਣ ਜੀ, ਇਸ ਦਾ ਕੀ ਮਤਲਬ ਹੋਇਆ? ਮੇਰੀ ਵੱਡੀ ਧੀ ਜੋ ਜੱਜ ਬਣ ਗਈ ਏ, ਆਪਣੇ ਪਿੰਡ ਦੇ ਬਾਹਰਲੀ ਲਿੰਕ ਰੋਡ ਤੋਂ ਕੰਢਿਆਂ 'ਚੋਂ ਮਿਲੀ ਸੀ। ਮੇਰੀ ਦੂਜੀ ਧੀ ਦੋ ਪਿੰਡ ਛੱਡ ਕੇ ਨਹਿਰ ਦੇ ਕਿਨਾਰੇ ਤੋਂ ਮਿਲੀ ਸੀ, ਅੱਜ ਸ਼ਹਿਰ ਦੀ ਮੇਅਰ ਏ। ਜਦੋਂ ਮਿਲੀ ਸੀ, ਵਿਚਾਰੀ ਮਾਸੂਮ ਨੂੰ ਕੀੜੀਆਂ ਚਿੰਬੜੀਆਂ ਹੋਈਆਂ ਸੀ ਤੇ ਰੋ-ਰੋ ਬੁਰਾ ਹਾਲ ਸੀ। ਮੈਨੂੰ ਕਿਸੇ ਨੇ ਫੋਨ ਕੀਤਾ ਤੇ ਮੈਂ ਚੁੱਕ ਲਿਆਈ। ਤੀਜੀ ਜੋ ਹੁਣ ਡਾਕਟਰ ਹੈ, ਇਹ ਵਿਚਾਰੀ ਤਾਂ ਖੇਤਾਂ ਵਿੱਚੋਂ ਮਿਲੀ ਸੀ, ਕੋਲ ਦੁੱਧ ਦੀ ਬੋਤਲ ਪਈ ਸੀ। ਵੇਖ ਕੇ ਤਰਸ ਆਇਆ ਕਿ ਇਹ ਕਿਹੋ ਜਿਹੀ ਮਮਤਾ ਏ, ਇਸ ਨੇ ਫੜ ਕੇ ਕਿਤੇ ਪੀ ਲੈਣਾ ਸੀ। ਮੇਰੀ ਚੌਥੀ ਧੀ, ਜਿਸ ਨੂੰ ਤੁਸੀਂ ਸਾਰੇ ਜਾਣਦੇ ਹੋ, ਮੌਜੂਦਾ ਮੰਤਰੀ ਏ। ਆਪਣੀ ਧੀ ਦੀ ਬਰਸੀ ਤੇ ਆਈ ਸੀ ਤਾਂ ਕੁਝ ਸ਼ੱਕੀ ਚਿਹਰਿਆਂ ਨੇ ਰੂੜੀ 'ਚ ਟੋਆ ਪੱਟ ਕੇ ਕੁਝ ਨੱਪਦੇ ਵੇਖ ਲਏ ਸਨ। ਉਹ ਗ੍ਰੰਥੀ ਜੀ ਨੂੰ ਦੱਸਣ ਆਏ ਤੇ ਮੈਂ ਉੱਥੇ ਸੀ। ਉਹਨਾਂ ਨਾਲ ਆ ਕੇ ਰੂੜੀ ਤੇ ਉਹ ਜਗ੍ਹਾ ਫਰੋਲੀ ਤਾਂ ਇਹ ਬੱਚੀ ਮਿਲੀ। ਮੈਂ ਉਵੇਂ ਹੀ ਸ਼ਹਿਰ ਜਾ ਕੇ ਦਾਖ਼ਲ ਕਰਾਈ। ਇਹ ਤਾਂ ਵਿਚਾਰੀ ਮਸਾਂ ਹੀ ਬਚੀ ਸੀ।
ਜਿਵੇਂ-ਜਿਵੇਂ ਦਲੀਪੋ ਦੱਸਦੀ ਗਈ, ਸਰਪੰਚ ਦੀਆਂ ਅੱਖਾਂ ਅੱਗੇ 24-25 ਸਾਲ ਪਹਿਲਾਂ ਕੀਤੇ ਗੁਨਾਹ ਸਾਫ਼-ਸਾਫ਼ ਘੁੰਮਣ ਲੱਗੇ। ਇਹ ਸਭ ਉਹ ਥਾਵਾਂ ਸਨ ਜਿੱਥੇ ਸਰਪੰਚ ਤੇ ਉਸ ਦੀ ਮਾਂ ਨੇ ਨਵ-ਜੰਮੀਆਂ ਧੀਆਂ ਸੁੱਟ ਦਿੱਤੀਆਂ ਸਨ। ਸਰਪੰਚ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਉਸ ਨੇ ਹੱਥ ਜੋੜੇ ਤੇ ਕਹਿਣ ਲੱਗਾ, ਮੈਂ ਹੀ ਇਹਨਾਂ ਦਾ ਪਾਪੀ ਪਿਤਾ ਹਾਂ। ਮੈਨੂੰ ਜੋ ਮਰਜ਼ੀ ਸਜ਼ਾ ਦੇਵੋ, ਮੈਂ ਤੁਹਾਡਾ ਗੁਨ੍ਹੇਗਾਰ ਹਾਂ। ਮਾਂ ਦੀਆਂ ਗੱਲਾਂ 'ਚ ਆ ਕੇ ਪਾਪ ਕਰ ਬੈਠਾ ਸਾਂ ਤੇ ਮਾੜੇ ਸਮਾਜ ਤੋਂ ਡਰ ਗਿਆ ਸਾਂ। ਸਰਪੰਚ ਦੀ ਗੱਲ ਵਿਚਾਲੇ ਟੋਕਦੀ ਹੋਈ ਦਲੀਪੋ ਬੋਲ ਪਈ, ਮਾੜਾ ਸਮਾਜ? ਅੱਛਾ, ਜਿਸ ਸਮਾਜ ਵਿੱਚ ਚਾਰ ਧੀਆਂ ਪਾਲ ਲਈਆਂ ਮੈਂ ਇਕੱਲੀ ਨੇ, ਕੀ ਇਹ ਸਮਾਜ 'ਚ ਮਾੜਾ ਸਿਰਫ਼ ਧੀਆਂ ਕਰਦੀਆਂ ਨੇ, ਜਿਨ੍ਹਾਂ ਨੂੰ ਸਜ਼ਾ ਦਿੱਤੀ ਜਾਂਦੀ ਏ? ਤੁਸੀਂ ਸਮਾਜ ਨੂੰ ਚੰਗਾ ਕਰਨ ਲਈ ਕੀ ਕੀਤਾ? ਸ਼ਾਇਦ ਕੁਝ ਵੀ ਨਹੀਂ, ਪਰ ਮਾੜਾ ਕਰਨ 'ਚ ਕਿੰਨਾ ਯੋਗਦਾਨ ਪਾਇਆ? ਇੱਕ ਵਾਰ ਆਪਣੇ ਆਪ ਨੂੰ ਪੁੱਛੋ ਤਾਂ ਸਹੀ। ਕੰਡਿਆਂ ਅਤੇ ਕੂੜੇ ਵਿੱਚ ਕਿਸ ਨੂੰ ਸੁੱਟਣਾ ਚਾਹੀਦਾ, ਸਮਾਜ ਵਿੱਚ ਮਾੜਾ ਕਰਨ ਵਾਲਿਆਂ ਨੂੰ ਜਾਂ ਧੀਆਂ ਨੂੰ? ਦਲੀਪੋ ਪੂਰੇ ਜ਼ੋਰ ਨਾਲ ਬੋਲੀ ਜਾ ਰਹੀ ਸੀ। ਸਰਪੰਚ ਦੀ ਪਤਨੀ ਦੇ ਚਿਹਰੇ ਤੇ ਪਹਿਲੀ ਵਾਰ ਰੌਣਕ ਪਰਤੀ ਸੀ। ਉਹ ਧੀਆਂ ਨੂੰ ਗਲ ਨਾਲ ਲਾ ਕੇ ਰੋਣ ਲੱਗੀ ਤੇ ਜੀਤੇ ਨੇ ਵੀ ਉਹਨਾਂ ਦੇ ਪੈਰੀਂ ਹੱਥ ਲਗਾਏ। ਮੈਂ ਭਾਗਾਂ ਵਾਲਾ ਆਂ, ਮੇਰੀਆਂ ਚਾਰ ਭੈਣਾਂ ਨੇ ਤੇ ਦੋ ਮਾਵਾਂ ਨੇ। ਆਪਣੀ ਮਾਂ ਨੂੰ ਕਹਿਣ ਲੱਗਿਆ, ਮਾਂ ਮਾਫ਼ ਕਰੀਂ, ਕਦੇ ਤੇਰਾ ਦਰਦ ਨਾ ਪੁੱਛਿਆ, ਨਾ ਸਮਝਿਆ, ਬਸ ਬਾਪੂ ਦੀ ਦੌਲਤ ਦੇ ਰੰਗ 'ਚ ਰੰਗਿਆ ਗਿਆ। ਮੈਂ ਅੱਜ ਖੁਸ਼ ਹਾਂ। ਦਲੀਪੋ ਦੀ ਵੱਡੀ ਧੀ ਬੋਲੀ, ਮਾਂ ਸਾਨੂੰ ਮਾਫ਼ ਕਰੀਂ, ਤੁਸੀਂ ਇਕੱਲਿਆਂ ਨੇ ਇੰਨੀਆਂ ਮੁਸ਼ਕਲਾਂ ਨਾਲ ਸਾਨੂੰ ਪਾਲਿਆ, ਪੜ੍ਹਾ-ਲਿਖਾ ਕੇ ਇਸ ਕਾਬਲ ਬਣਾਇਆ, ਪਰ ਅਸੀਂ ਤੁਹਾਨੂੰ ਪਿਓ ਬਾਰੇ ਸਵਾਲ ਕੀਤਾ ਕਿ ਸਾਡਾ ਪਿਤਾ ਕੌਣ ਹੈ। ਮਾਂ, ਸਾਨੂੰ ਪਿਓ ਦੇ ਪਿਆਰ ਤੋਂ ਵਾਂਝਿਆਂ ਨੂੰ ਲੱਗਿਆ ਸੀ ਕਿ ਸ਼ਾਇਦ ਸਾਡਾ ਪਿਓ ਤੇ ਦਾਦਕਾ ਪਰਿਵਾਰ ਵੀ ਸਾਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਸਮਾਜ ਵਿੱਚ ਕਈ ਧੀਆਂ ਨੂੰ ਮਿਲਦਿਆਂ ਵੇਖਿਆ, ਪਰ ਜੇ ਪਿਤਾ ਇਸ ਤਰ੍ਹਾਂ ਦਾ ਹੁੰਦਾ ਤਾਂ ਅਸੀਂ ਖੁਸ਼ਕਿਸਮਤ ਹਾਂ ਕਿ ਸਾਨੂੰ ਇਕੱਲੀ ਮਾਂ ਨੇ ਪਾਲਿਆ। ਸਰਪੰਚ ਨੇ ਦੁਬਾਰਾ ਮਾਫ਼ੀ ਮੰਗੀ, ਪਰ ਦਲੀਪੋ ਨੇ ਕਿਹਾ, ਨਾ ਇਹਨਾਂ ਧੀਆਂ ਦੇ ਉਹ ਸਾਲ ਮੁੜ ਸਕਦੇ ਨੇ ਜੋ ਇਹਨਾਂ ਨੇ ਪਿਤਾ ਤੋਂ ਬਗੈਰ ਗੁਜ਼ਾਰੇ ਤੇ ਨਾ ਹੀ ਮੇਰੇ, ਜੋ ਹੱਸਣ ਤੇ ਰੀਝਾਂ ਚਾਵਾਂ ਦੇ ਸਨ। ਦੂਜੀ ਪਤਨੀ ਬੋਲ ਪਈ, ਨਾ ਹੀ ਮੇਰੇ ਉਹ ਸਾਲ ਮੁੜ ਸਕਦੇ ਨੇ ਜੋ ਮੈਂ ਧੀਆਂ ਦੀ ਯਾਦ ਵਿੱਚ ਕਲਪਦੀ ਨੇ ਗੁਜ਼ਾਰੇ ਨੇ। ਉਹ ਫਿਰ ਬੋਲੀ, ਦਲੀਪੋ ਭੈਣ ਜੀ, ਤੁਸੀਂ ਤੇ ਰੱਬ ਨੇ ਮੇਰੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਜੋ ਮੇਰੀਆਂ ਧੀਆਂ ਨੂੰ ਜ਼ਿੰਦਗੀ ਵੀ ਬਖਸ਼ੀ ਤੇ ਇੰਨਾ ਵਧੀਆ ਪਾਲਣ ਪੋਸ਼ਣ ਵੀ ਕੀਤਾ ਜੋ ਮੈਂ ਕਦੇ ਵੀ ਨਹੀਂ ਸੀ ਕਰ ਸਕਦੀ।
ਸਰਪੰਚ ਗੋਡੇ ਮੂਧੇ ਮਾਰ ਦਲੀਪੋ ਅੱਗੇ ਹੱਥ ਜੋੜ ਬੈਠ ਗਿਆ ਤੇ ਕਿਹਾ, ਦਲੀਪੋ, ਇੱਕ ਵਾਰ ਮਾਫ਼ ਕਰ ਦੇ, ਮੇਰੀਆਂ ਧੀਆਂ ਨੂੰ ਵੀ ਕਹਿ ਕਿ ਮੈਨੂੰ ਮਾਫ਼ ਕਰ ਦੇਣ। ਹਸਰਤ ਬੋਲ ਪਈ, ਨਹੀਂ, ਇਹ ਨਹੀਂ ਹੋ ਸਕਦਾ। ਮਾਫ਼ ਨਹੀਂ ਕੀਤਾ ਜਾ ਸਕਦਾ। ਰਿਸ਼ਤਿਆਂ 'ਚ ਜਜ਼ਬਾਤੀ ਹੋ ਕੇ ਜਦੋਂ ਇੱਕ ਗੁਨਾਹਗਾਰ ਨੂੰ ਸਜ਼ਾ ਨਹੀਂ ਮਿਲਦੀ ਤਾਂ ਹੋਰ ਲੋਕ ਵੀ ਗੁਨਾਹ ਦੇ ਰਾਹ ਤੇ ਚੱਲਦੇ ਹਨ। ਚਾਰੇ ਧੀਆਂ ਇਸ ਗੱਲ ਤੇ ਸਹਿਮਤ ਸਨ ਤੇ ਦਲੀਪੋ ਤੇ ਦੂਜੀ ਪਤਨੀ ਵੀ। ਕੁੜੀਆਂ ਨੇ ਪੁਲਿਸ ਨੂੰ ਬੁਲਾ ਲਿਆ। ਸਰਪੰਚ ਨੇ ਸਾਰੇ ਪਿੰਡ ਤੋਂ ਮਾਫ਼ੀ ਮੰਗੀ ਤੇ ਆਪਣੀ ਸਜ਼ਾ ਕੱਟਣ ਲਈ ਤਿਆਰ ਹੋ ਗਿਆ। ਸਰਪੰਚ ਨੇ ਇੱਕ ਵਾਰ ਸਭ ਨੂੰ ਆਪਣੇ ਘਰ ਜਾਣ ਲਈ ਰਾਜ਼ੀ ਕਰ ਲਿਆ। ਘਰ ਜਾਣ ਤੇ ਸਰਪੰਚ ਦੀ ਮਾਂ ਅਜੇ ਔਖੀ ਬੋਲਣ ਹੀ ਲੱਗੀ ਸੀ ਕਿ ਸਰਪੰਚ ਬੋਲ ਪਿਆ, ਮਾਤਾ, ਇਹ ਤੇਰੀਆਂ ਪੋਤੀਆਂ ਨੇ ਜੋ ਤੂੰ ਮੇਰੇ ਨਾਲ ਜਾ ਕੇ ਜੰਮਦੀਆਂ ਸੁੱਟ ਦਿੱਤੀਆਂ ਸੀ। ਅੱਜ ਮੈਂ ਤਾਂ ਆਪਣੇ ਗੁਨਾਹਾਂ ਦੀ ਸਜ਼ਾ ਭੁਗਤਣ ਚੱਲਿਆਂ, ਪਰ ਤੇਰੇ ਤੋਂ ਇੱਕ ਗੱਲ ਦਾ ਜਵਾਬ ਲੈਣ ਆਇਆ ਹਾਂ। ਤੂੰ ਵੀ ਤਾਂ ਕਿਸੇ ਦੀ ਧੀ ਸੀ, ਭੈਣ ਸੀ, ਮਾਂ ਸੀ, ਫਿਰ ਤੂੰ ਮੇਰੇ ਤੋਂ ਇਹ ਸਭ ਕਿਉਂ ਕਰਵਾਇਆ? ਤੂੰ ਤਾਂ ਖੁਦ ਇੱਕ ਔਰਤ ਸੀ। ਮਾਤਾ ਰੋਂਦੀ ਹੋਈ ਬੋਲੀ, ਵੇ ਪੁੱਤ, ਮੈਂ ਕੁੜੀਆਂ ਦੀ ਜ਼ਿੰਦਗੀ ਕਦੇ ਸੁਖਾਲੀ ਨਹੀਂ ਵੇਖੀ। ਕੁੜੀਆਂ ਦਾ ਜੀਣਾ ਤਾਂ ਮੌਤ ਤੋਂ ਵੀ ਔਖਾ ਹੁੰਦਾ ਤੇ ਫਿਰ ਇੱਜ਼ਤ ਦਾ ਫਿਕਰ, ਹੋਰ ਸੌ ਫਿਕਰ। ਮੈਂ ਤਾਂ ਤੈਨੂੰ ਮੁਕਤ ਕੀਤਾ ਸੀ ਇਹਨਾਂ ਫਿਕਰਾਂ ਤੋਂ। ਜ਼ਮਾਨਾ ਬਹੁਤ ਮਾੜਾ ਏ। ਮੁੰਡੇ ਦਾ ਕੀ ਏ, ਕੋਈ ਕੁਝ ਨਹੀਂ ਬੋਲਦਾ, ਚਾਹੇ ਮੁੰਡਾ ਜਿਵੇਂ ਦਾ ਮਰਜ਼ੀ ਹੋਵੇ। ਸਰਪੰਚ ਫਿਰ ਬੋਲਿਆ, ਇਸ 'ਚ ਧੀਆਂ ਦਾ ਕੀ ਕਸੂਰ ਬੇਬੇ? ਮੈਂ ਜਾ ਰਿਹਾ ਹਾਂ, ਤੂੰ ਮੈਨੂੰ ਉਡੀਕਦੀ ਤੁਰ ਜਾਏਂਗੀ, ਮੈਂ ਜੇਲ੍ਹ 'ਚ ਪਛਤਾਵੇ ਨਾਲ ਝੂਰਦਾ ਰਹਾਂਗਾ। ਇਸ ਪੁੱਤ ਨੂੰ ਕਿਸੇ ਚੰਗੇ ਘਰ ਨੇ ਆਪਣੀ ਧੀ ਨਹੀਂ ਦੇਣੀ ਤੇ ਆਹ ਧੀਆਂ ਤੇ ਇਹਨਾਂ ਦੀਆਂ ਮਾਵਾਂ ਸਾਰੀ ਉਮਰ ਇਹ ਤਕਲੀਫ਼ ਨਹੀਂ ਭੁੱਲ ਸਕਦੀਆਂ ਜੋ ਅਸਾਂ ਦਿੱਤੀ। ਬੇਬੇ, ਕੁਦਰਤ ਨਾਲ ਖਿਲਵਾੜ ਕਰਕੇ ਦੱਸ ਕੀ ਖੱਟਿਆ, ਦੱਸ ਕੀ ਖੱਟਿਆ ਬੇਬੇ? ਸਰਪੰਚ ਫਿਰ ਜ਼ਾਰੋ-ਜ਼ਾਰ ਰੋਣ ਲੱਗਾ, ਓਏ ਲੋਕੋ, ਕੁਦਰਤ ਨਾਲ ਖਿਲਵਾੜ ਨਾ ਕਰੋ, ਨਾ ਕਰੋ ਓਏ। ਧੰਨਵਾਦ ਜੀ। ਅੱਜ ਦੀ ਕਹਾਣੀ ਜੇ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।